ਰਹੀ ਹੈ VOTING ਕਿਸ ਤਰੀਕੇ ਨਾਲ ਚੱਲ ਰਹੀ ਹੈ?
ਦੇਖੋ, ਲੋਕਤੰਤਰ ਆ, ਬਹੁਤ ਪੀਸਫੁਲ ਪਾ ਰਹੇ ਆ ਲੋਕ। ਜਿਹਦਾ ਜਿੱਥੇ ਮਤ ਦਾ ਦਾਨ ਆ, ਜਿਹਨੂੰ ਜਿੱਥੇ ਠੀਕ ਲੱਗਦਾ, ਜਿਹਨੇ ਕੋਈ ਕੰਮ ਕੀਤਾ ਹੋਊਗਾ, ਉਹਨੂੰ ਪਾਈ ਜਾਣਾ ਲੋਕਾਂ ਨੇ ਵੋਟ। ਇਹ ਮਤ ਦਾ ਦਾਨ ਆ, ਇਹ ਮਤ ਦੇ ਨਾਲ ਹੀ ਪਾਉਣਾ ਲੋਕਾਂ ਨੇ। ਆਟੇ ਵੰਡ ਕੇ ਜਾਂ ਕਣਕਾਂ ਵੰਡ ਕੇ ਨਹੀਂ ਇਹ ਹੋਣਾ। ਜਿਹੜੇ ਲੋਕ ਕਣਕਾਂ ਦਾ ਲੋਕਾਂ ਦੀਆਂ ਖਾ ਗਏ ਡਿਪੂ ਖੋਲ੍ਹ ਕੇ, ਤੇ ਅੱਜ ਉਹ ਸੋਚਣ ਵੀ ਸਾਨੂੰ ਲੋਕ ਵੋਟਾਂ ਪਾ ਦੇਣਗੇ। ਉਹੀ ਚੱਕੀ ਦੇ ਵਿੱਚ ਲੋਕਾਂ ਦਾ ਆਟਾ ਪੀਂਹਦੇ ਰਹੇ ਆ, ਅੱਜ ਉਹ ਲੋਕ ਕਿਵੇਂ ਪਾ ਦੂਗੇ ਉਹਨਾਂ ਨੂੰ ਵੋਟਾਂ?
ਅੱਛਾ, ਰਾਜਾ ਵੜਿੰਗ ਆਏ ਸੀਗੇ, ਉਹ ਕਹਿ ਰਹੇ ਨੇ ਕਿ ਮੌਜੂਦਾ ਸਰਕਾਰ ਦੇ ਨੁਮਾਇੰਦੇ ਧੱਕੇਸ਼ਾਹੀ ਕਰ ਰਹੇ ਨੇ।
ਆ ਤੁਹਾਡੇ ਸਾਹਮਣੇ ਹੀ ਆ, ਲੋਕਤੰਤਰ ਆ, ਖੜੇ ਆ ਤੁਹਾਡੇ ਸਾਹਮਣੇ। ਮੀਡੀਆ, ਮੈਂ ਤੁਹਾਨੂੰ ਕਹਿ ਰਿਹਾ, ਚੌਥਾ ਥੰਮ ਆ ਮੀਡੀਆ, ਜੱਗ ਜ਼ਹਿਰ ਆ। ਦੇਖੋ ਹੁਣ ਅੰਦਰ ਕਿਹਨੇ ਕਿਹੜਾ ਕੋਈ ਬੰਦਾ ਧੱਕਾ ਕਰ ਰਿਹਾ ਆ। ਖੜੇ ਆ, ਖੜਨ ਦਾ ਤਾਂ ਸਾਨੂੰ ਅਧਿਕਾਰ ਹੈਗਾ ਕਿ ਨਹੀਂ ਹੈਗਾ? ਦੇਖੋ, ਲੋਕਾਂ ਨੇ ਬਹੁਤ ਚਾਅ ਨਾਲ ਔਰ ਬਹੁਤ ਸੂਝਵਾਨੀ ਨਾਲ ਵੋਟ ਪਾ ਰਹੇ ਆ ਲੋਕ, ਆਪਣਾ ਕੰਮ ਕਰ ਰਹੇ ਆ ਲੋਕ।